ਧਾਰੀਵਾਲ ਪਰਿਵਾਰ ਇਲਾਕਾ ਨਿਵਾਸੀਆਂ ਨੂੰ ਕਰ ਰਿਹਾ ਅਪੀਲ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਇੱਕ ਖਬਰ ਦਿਖਾਈ ਗਈ ਸੀ, ਜੋ ਗੌਰੂ ਭੰਡਾਰੀ ਨੇ ਆਪਣਾ ਗੋਦਾਮ ਵੇਚ ਦਿੱਤਾ ਸੀ ਅਤੇ ਉਸਦੇ ਪਰਿਵਾਰ ਨੇ ਉਸਦੇ ਉੱਪਰ, ਗੌਰੂ ਭੰਡਾਰੀ ਦੇ ਉੱਪਰ ਦੋਸ਼ ਲਗਾਏ ਸਨ ਕਿ ਉਸਨੇ ਗਲਤ ਤਰੀਕੇ ਦੇ ਨਾਲ ਗੋਦਾਮ ਵੇਚ ਦਿੱਤਾ ਹੈ, ਪਰ ਗੋਦਾਮ ਦੀ ਰਜਿਸਟਰੀ ਸਾਡੇ ਕੋਲ ਹੈ। ਇਸ ਲਈ ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਕੋਈ ਵੀ ਗੌਰੂ ਭੰਡਾਰੀ ਦੇ ਕੋਲੋਂ ਚੀਜ਼ ਖਰੀਦਦਾ ਹੈ ਤਾਂ ਉਸ ਦੀ ਜਾਂਚ ਕੀਤੀ ਜਾਵੇ ਅਤੇ ਪੂਰੇ ਕਾਗਜ਼ ਪੱਤਰ ਦੇਖੇ ਜਾਣ। ਉਹਨਾਂ ਨੇ ਅਪੀਲ ਦੇ ਨਾਲ ਨਾਲ ਅਮਿਤ ਸੂਦ ਦੇ ਉੱਪਰ ਦੋਸ਼ ਵੀ ਲਗਾਏ ਕਿ ਉਹਨਾਂ ਨੇ ਗੌਰੂ ਭੰਡਾਰੀ ਦੇ ਕੋਲੋਂ ਚੈੱਕ ਲਏ ਸਨ ਜੋ ਕ੍ਰਿਸ਼ਨ ਭੰਡਾਰੀ ਨੂੰ ਦੇਣੇ ਸਨ, ਪਰ ਅਮਿਤ ਸੂਦ ਨੇ ਕ੍ਰਿਸ਼ਨ ਭੰਡਾਰੀ ਨੂੰ ਚੈੱਕ ਨਹੀਂ ਦਿੱਤੇ। ਜਦ ਇਸ ਸੰਬੰਧੀ ਅਮਿਤ ਸੂਦ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਆਖਿਆ ਕਿ ਉਹਨਾਂ ਨੇ ਗੌਰੂ ਭੰਡਾਰੀ ਦੇ ਕੋਲੋਂ ਚੈੱਕ ਲਏ ਸਨ ਜੋ ਕ੍ਰਿਸ਼ਨ ਭੰਡਾਰੀ ਨੂੰ ਦੇਣੇ ਸਨ, ਪਰ ਘਰ ਦੀ ਵੰਡ ਦੇ ਚੈੱਕ ਸਨ, ਘਰ ਦੀ ਵੰਡ ਇਹਨਾਂ ਦੀ ਨਹੀਂ ਹੋਈ, ਜਿਸ ਕਰਕੇ ਅਸੀਂ ਚੈੱਕ ਗੌਰੂ ਭੰਡਾਰੀ ਨੂੰ ਵਾਪਸ ਕਰ ਦਿੱਤੇ। ਕ੍ਰਿਸ਼ਨ ਭੰਡਾਰੀ ਦੇ ਪਰਿਵਾਰ ਨੇ ਦੱਸਿਆ ਕਿ ਜੋ ਗੌਰੂ ਭੰਡਾਰੀ ਨੇ ਗਲਤ ਤਰੀਕੇ ਨਾਲ ਗੋਦਾਮ ਵੇਚਿਆ ਹੈ, ਉਸ ਦੀ ਸ਼ਿਕਾਇਤ ਅਸੀਂ ਧਾਰੀਵਾਲ ਪੁਲਿਸ ਸਟੇਸ਼ਨ ਵੀ ਕਰਵਾਈ ਸੀ ਅਤੇ ਕੋਈ ਕਾਰਵਾਈ ਨਹੀਂ ਹੋਈ। ਜਦ ਜਾਂਚ ਅਧਿਕਾਰੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਆਪਸ ਵਿੱਚ ਘਰ ਦੀ ਵੰਡ ਦਾ ਮਸਲਾ ਹੈ, ਜੋ ਕੋਰਟ ਦੇ ਵਿੱਚ ਕਰਵਾ ਸਕਦੇ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਹਾਂਜੀ ਭਾਈ, ਕੀ ਨਾਮ ਜੀ?
ਭਾਈ, ਮੇਰਾ ਨਾਮ ਕ੍ਰਿਸ਼ਨ ਭੰਡਾਰੀ ਹੈ, ਮੈਂ ਧਾਰੀਵਾਲ ਗੋਪਾਲ ਨਗਰ ਮਹੱਲੇ ਦਾ ਰਹਿਣ ਵਾਲਾ ਵਾਂ।
ਕੀ ਮਸਲਾ ਤੁਸੀਂ ਕਹਿ ਰਹੇ ਹੋ?
ਮਸਲਾ ਸਾਡਾ ਜੀ ਏਦਾਂ
ਜੋਤੀ ਭੰਡਾਰੀ ਨੇ ਜੋ ਆਪਣਾ ਇੱਕ ਵੀਡੀਓ 'ਚ ਦਿਖਾਇਆ ਗਿਆ ਵਾ, ਠੀਕ ਹੈ, ਸਟਾਂਪ ਪੇਪਰ ਨਾਲ ਉਹਦੇ ਜੋ ਵਿਖਾਇਆ ਉਹਨੇ ਕਾਗਜ਼ ਦਿਖਾਏ, ਤੁਸੀਂ ਕਹਿ ਰਹੇ ਹੋ ਕਿ ਝੂਠੇ ਹੈ, ਅਸਲੀ ਕਿਹਦੇ ਕੋਲ, ਕੀ ਮਸਲਾ ਸਾਰਾ?
ਹਾਂਜੀ, ਅਸਲ 'ਚ ਉਹ ਸਭ ਝੂਠੇ ਜੀ, ਜੋ ਵੀ ਦੇ ਰਹੀ ਹੈ ਐਗਰੀਮੈਂਟ ਆਪਣਾ ਸਭ ਪ੍ਰੂਫ ਕਰ ਰਹੀ, ਝੂਠੇ ਵਿਖਾ ਰਹੀ ਆ, ਜੋ ਕਿ ਅਸਲੀ ਬਕਾਇਦਾ ਪ੍ਰੂਫ ਸਾਡੇ ਕੋਲ, ਰਜਿਸਟਰੀ ਜੋ ਉਸ ਦੀ ਸਾਡੇ ਕੋਲ ਆ, ਉਸ ਵਿੱਚ ਸਾਡਾ ਵੀ ਹਿੱਸਾ ਹੈਗਾ ਜੋ ਵੀ ਹੈਗਾ। ਉਹ ਜਿਹੜਾ ਐਗਰੀਮੈਂਟ ਉਹ ਵਿਖਾ ਰਹੀ ਆ, ਉਸ ਐਗਰੀਮੈਂਟ ਮੇਰੇ ਕੋਲ ਵੀ ਆ ਬਕਾਇਦਾ। ਇਸ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਵਾ ਜੀ ਕ੍ਰਿਸ਼ਨ ਭੰਡਾਰੀ ਬਾਰੇ ਕਿ ਇਹ ਜਿਹੜਾ ਗੋਦਾਮ ਕ੍ਰਿਸ਼ਨ ਭੰਡਾਰੀ ਦੇ ਹੱਕ 'ਤੇ ਆ, ਠੀਕ ਹੈ।
ਉਹ ਜਿਹੜਾ ਗੋਦਾਮ ਤੁਹਾਡੇ ਹੱਕ 'ਚ ਹੋਇਆ ਸੀ?
ਹਾਂਜੀ, ਹਾਂਜੀ, ਪਹਿਲੇ ਹੱਕ 'ਚ ਹੋਇਆ ਸੀ।
ਜਿਹੜੇ ਜੋਤੀ ਭੰਡਾਰੀ ਨੇ ਆਪਣਾ ਐਗਰੀਮੈਂਟ ਦਿਖਾਇਆ, ਉਹ ਪੁਰਾਣਾ ਝੂਠਾ
ਉਹ ਪੁਰਾਣਾ ਝੂਠਾ ਹੈਗਾ ਜੀ। ਉਸ ਐਗਰੀਮੈਂਟ ਤੇ ਇਹਦੇ ਵੀ, ਉਹਦੇ ਜਿਹੜਾ ਕਹਿ ਰਹੀ ਆ, ਉਹ ਐਗਰੀਮੈਂਟ ਦੇ ਮੁਤਾਬਕ ਮੇਰੇ ਐਗਰੀਮੈਂਟ ਤੇ ਉਹਦੇ ਵੀ ਸਾਈਨ ਹੈ, ਬਕਾਇਦਾ ਸਭ ਕੁਝ ਹੈਗੇ ਆ ਗੌਰਵ ਭੰਡਾਰੀ ਦੇ ਜੀ।
ਜਿਹੜਾ ਉਹ ਗੋਦਾਮ ਵੇਚਿਆ ਗਿਆ, ਉਹ ਤੁਹਾਡੇ ਨਾਂ ਤੇ?
ਉਹ ਸਾਡੇ ਨਾਂ ਤੇ ਹੈ ਜੀ, ਉਹ ਝੂਠਾ ਦੇ ਰਹੀ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਏ, ਮਾਂ ਪੁੱਤਾਂ ਦਾ ਇਨਸਾਫ ਮੰਗ ਕਰਦੇ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜ਼ੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਜੀ, ਮੇਰਾ ਨਾਮ ਹਰਸ਼ ਹੈ, ਮੈਂ ਜਲੰਧਰ ਦਾ ਰਹਿਣ ਵਾਲਾ ਹਾਂ। ਇਹ ਮੇਰੇ ਜੀਜਾ ਹੀ ਲੱਗਦੇ ਨੇ ਜੀ ਰਿਸ਼ਤੇ ਦੇ ਵਿਚਕਾਰ। ਇਹਨਾਂ ਦਾ ਆਪਸ ਦੇ ਵਿਚਕਾਰ ਨਾ ਪਰਿਵਾਰਕ ਵੰਡ ਚੱਲਦੀ ਹੈ ਇਹਨਾਂ ਦੇ ਆਪਣੇ ਭਰਾਵਾਂ ਤੇ ਮਾਤਾ ਜੀ ਦੇ ਵਿਚਕਾਰ। ਜਦੋਂ ਦੇ ਇਹਨਾਂ ਦੇ ਪਿਤਾ ਜੀ ਪੂਰੇ ਹੋਏ ਨੇ, ਉਦੋਂ ਤੋਂ ਬਾਅਦ ਇਹਨਾਂ ਦੇ ਆਪਸ ਦੇ ਵਿਚਕਾਰ ਝਗੜੇ ਰਹਿੰਦੇ ਨੇ। ਹੁਣ ਜਿਹੜਾ ਮਸਲਾ ਇਸ ਵੇਲੇ ਹੈ, ਮਸਲਾ ਹੈ ਜੀ ਇੱਕ ਗੋਦਾਮ ਦਾ, ਜਿਹੜਾ ਕਿ ਧਾਰੀਵਾਲ ਵਿੱਚ ਡਡਵਾਂ ਰੋਡ ਦੇ ਵਿੱਚ ਹੈ, ਕਾਨ ਬੁੱਕ ਡਿਪੋ ਦੇ ਬੈਕ ਸਾਈਡ ਤੇ। ਉਹ ਗੋਦਾਮ ਦੀ ਅਸਲ ਰਜਿਸਟਰੀ ਜੀ ਇਹਨਾਂ ਦੇ ਕੋਲ ਹੈ। ਇਹ ਅਸਲ ਰਜਿਸਟਰੀ ਹੈ, ਜੇ ਤੁਸੀਂ ਗੌਰ ਕਰੋਗੇ, ਇਹ ਅਸਲ ਰਜਿਸਟਰੀ ਹੈ ਜੀ। ਇਹ ਪੱਕੀ ਰਜਿਸਟਰੀ ਹੈ ਜਿਹੜੀ ਕਿ ਤਹਿਸੀਲ ਦੇ ਅੰਦਰ ਹੋਈ ਹੈ। ਅਗਰ ਤੁਸੀਂ ਧਿਆਨ ਨਾਲ ਇਹਨੂੰ ਜ਼ੂਮ ਕਰੋਗੇ ਤੇ ਇਹਦੇ ਵਿੱਚ ਸਾਰੇ ਵਸੀਕਾ ਨੰਬਰ ਵਗੈਰਾ, ਸਾਰੇ ਡਾਕੂਮੈਂਟ ਨੰਬਰ, ਸਾਰੀਆਂ ਮਿਤੀਆਂ, ਤਸਦੀਕਾਂ, ਸਾਰਾ ਕੁਝ ਲੱਗਾ ਹੋਇਆ ਜੀ।
ਹਾਂਜੀ ਹਾਂਜੀ।
ਇਹ ਜਿਹੜੀ ਅਸਲ ਰਜਿਸਟਰੀ ਹੈ, ਇਹ ਰਜਿਸਟਰੀ ਇਹਨਾਂ ਦੇ ਪਿਤਾ ਜੀ ਸ਼੍ਰੀ ਵਿਜੇ ਕੁਮਾਰ ਦੇ ਨਾਮ ਤੇ ਹੈ। ਇਹ ਉਹਨਾਂ ਦੀ ਫੋਟੋ ਤੇ ਦਸਤਖਤ ਵੀ ਲੱਗੇ ਹੋਏ ਜੀ। ਇਹ ਤੋਂ ਇਹ ਸਾਬਤ ਹੁੰਦਾ ਹੈ ਕਿ ਇਹ ਜਗ੍ਹਾ ਰਜਿਸਟਰੀ ਵਾਲੀ ਜਗ੍ਹਾ ਹੈ, ਜੋ ਕਿ ਅੱਜ ਨੂੰ ਇਹਨਾਂ ਦੇ ਨਾਮ ਤੇ ਬੋਲਦੀ ਹੈ। ਮਸਲਾ ਇਹ ਕਿ ਦੂਜੀ ਧਿਰ ਜਿਹੜੀ ਕਿ ਗੌਰਵ ਭੰਡਾਰੀ ਤੇ ਜੋਤੀ ਭੰਡਾਰੀ ਹੈ, ਉਹਨਾਂ ਨੇ ਗੈਰ ਕਾਨੂੰਨੀ ਤੌਰ ਤੇ ਇਹ ਜਿਹੜੀ ਜ਼ਮੀਨ ਹੈ ਉਹਦਾ ਸੌਦਾ ਕਿਸੇ ਤੀਜੀ ਧਿਰ, ਜਿਹਦਾ ਨਾਂ ਕਮਲਜੀਤ ਸ਼ਰਮਾ ਹੈ, ਜਦੋਂ ਉਹਦੇ ਉਸ ਗੋਦਾਮ ਦੇ ਬਿਲਕੁਲ ਨਾਲ ਦਾ ਘਰ ਹੈ, ਉਹਦੇ ਨਾਲ ਇਹਨਾਂ ਨੇ ਸੌਦਾ ਕਰ ਲਿਆ ਜੀ। ਉਹਨਾਂ ਨੇ ਆਪਣੇ ਵੱਲੋਂ ਇੱਕ ਡਾਕੂਮੈਂਟ ਪੇਸ਼ ਕੀਤਾ ਸੀ ਕਿ ਇਹਨਾਂ ਦਾ ਆਪਸ ਵਿੱਚ ਰਾਜੀਨਾਮਾ ਹੋਇਆ। ਮੈਂ ਦੱਸ ਦੇਖੋ, ਉਹਨਾਂ ਨੇ ਗੌਰਵ ਭੰਡਾਰੀ ਤੇ ਜੋਤੀ ਭੰਡਾਰੀ, ਉਹਨਾਂ ਨੇ ਪਿਛਲੀ ਵੀਡੀਓ ਦੇ ਵਿਚਕਾਰ ਇੱਕ ਡਾਕੂਮੈਂਟ ਪੇਸ਼ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਉਸ ਜਗ੍ਹਾ ਵੰਡ ਦੇ ਵਿਚਕਾਰ ਉਹ ਜਗ੍ਹਾ ਉਹਨਾਂ ਨੂੰ ਆਈ ਹੈ।
ਕਿਹਨਾਂ ਨੇ ਪੇਸ਼ ਕੀਤਾ?
ਮੈਂ ਤੁਹਾਨੂੰ ਉਹ ਡਾਕੂਮੈਂਟ ਦਿਖਾਉਣਾ ਚਾਹਾਂਗਾ ਜੀ। ਦੇਖੋ ਜੀ, ਇਹ ਡਾਕੂਮੈਂਟ ਆ ਵਾਲਾ, ਇਹ ਬਕਾਇਦਾ ਇਹ ਅਸਲ ਹੈ ਜੀ। ਅਸਲ ਅਸ਼ਟਾਮ ਗੌਰਵ ਭੰਡਾਰੀ ਦੇ ਨਾਮ ਤੇ ਸਾਡੇ ਕੋਲ ਹੈ। ਇਹਦੀਆਂ ਤਿੰਨ ਕਾਪੀਆਂ ਬਣੀਆਂ ਸੀ, ਤਿੰਨਾਂ ਭਰਾਵਾਂ ਨੂੰ ਮਿਲਿਆ ਸੀ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਡਾਕੂਮੈਂਟ ਉਹਨੇ ਦਿਖਾਇਆ, ਇਸ ਡਾਕੂਮੈਂਟ ਦੇ ਵਿਚਕਾਰ ਅਗਰ ਤੁਸੀਂ ਉੱਤੋਂ ਦੀ ਦੇਖੋਗੇ ਤੇ ਆਹ ਤਕਰੀਬਨ 9ਵੀਂ 10ਵੀਂ ਲਾਈਨ ਹੈ, ਇੱਥੇ ਸਾਫ਼ ਲਿਖਿਆ ਤੇ ਜੋ ਗੋਦਾਮ ਕਾਨ ਬੁੱਕ ਸਟੋਰ ਦੇ ਪਿੱਛੇ ਹੈ, ਉਹ ਹਿੱਸਾ ਫਰੀਕ ਦੋਮ ਕ੍ਰਿਸ਼ਨ ਦਾ ਹੋਵੇਗਾ। ਜਿਹੜਾ ਡਾਕੂਮੈਂਟ ਉਹਨਾਂ ਨੇ ਖੁਦ ਲਗਾਇਆ, ਉਸ ਡਾਕੂਮੈਂਟ ਦੇ ਵਿਚਕਾਰ ਵੀ ਇਹ ਸਾਫ਼-ਸਾਫ਼ ਲਿਖਿਆ ਕਿ ਉਹ ਜਿਹੜੀ ਜਗ੍ਹਾ ਹੈਗੀ ਹੈ ਕ੍ਰਿਸ਼ਨ ਦੇ ਨਾਮ ਤੇ ਹੈ। ਪੁੱਛਣ ਵਾਲੀ ਗੱਲ ਇਹ ਹੈ ਕਿ ਉਹਨਾਂ ਨੇ ਇਹ ਜਗ੍ਹਾ ਕਿੱਦਾਂ, ਕਿਸ ਹੱਕ ਦੇ ਅਧੀਨ ਉਹਨਾਂ ਨੇ ਵੇਚ ਦਿੱਤੀ? ਅਗਰ ਜੇਕਰ ਉਹਨਾਂ ਨੇ ਉਹ ਜਗ੍ਹਾ ਵੇਚਣੀ ਸੀ, ਉਹਦੇ ਵਿਚਕਾਰ ਇਹਨਾਂ ਦੇ ਦਸਤਖਤ ਹੋਣੇ ਜ਼ਰੂਰੀ ਸੀ, ਜੋ ਉਹਨਾਂ ਨੇ ਦਸਤਖਤ ਨਹੀਂ ਕਰਵਾਏ ਹੋਏ। ਇਹ ਗੱਲ ਉਹ ਖੁਦ ਵੀ ਮੰਨਦੇ ਨੇ। ਹੁਣ ਅਸਲੀਅਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਸ ਐਗਰੀਮੈਂਟ ਤੋਂ ਬਾਅਦ ਇੱਕ ਰਾਜੀਨਾਮਾ ਇਹਨਾਂ ਦਾ ਹੋਰ ਕਰਵਾਇਆ ਸੀ, ਕਿਉਂਕਿ ਇਹਨਾਂ ਦੇ ਝਗੜੇ ਖਤਮ ਨਹੀਂ ਸੀ ਹੋ ਰਹੇ।
ਇਹ ਉਹ ਅਸਲ ਰਾਜੀਨਾਮਾ ਜੀ। ਇਸ ਰਾਜੀਨਾਮੇ ਦੇ ਵਿਚਕਾਰ ਮੈਂ ਵੀ ਬੈਠਿਆ ਸੀ, ਹੋਰ ਵੀ ਮੋਹਤਬਾਰ ਬੰਦੇ ਸੀ। ਮੋਹਤਬਾਰ ਬੰਦਿਆਂ ਦੇ ਵਿਚਕਾਰ ਇੱਕ ਬੰਦਾ ਜਿਹਦਾ ਮੈਂ ਖਾਸ ਜ਼ਿਕਰ ਕਰਨਾ ਚਾਹਾਂਗਾ, ਉਹਦਾ ਨਾਮ ਅਮਿਤ ਸੂਦ ਹੈ। ਹੁਣ ਗੱਲ ਇਹ ਹੈ ਕਿ ਇਹਨਾਂ ਦਾ ਰਾਜੀਨਾਮਾ ਦੇ ਹਿਸਾਬ ਨਾਲ ਸਾਰੀਆਂ ਸ਼ਰਤਾਂ ਪੁਗਾਈਆਂ ਗਈਆਂ ਸੀ। ਸ਼ਰਤਾਂ ਦੇ ਹਿਸਾਬ ਨਾਲ ਇਹਨਾਂ ਦੇ ਹੱਕ ਇੱਕ 7.25 ਲੱਖ ਰੁਪਏ ਦਿੱਤਾ ਜਾਣਾ ਸੀ। 7.25 ਲੱਖ ਦੇ ਤਿੰਨ ਚੈੱਕ ਦਿੱਤੇ ਗਏ ਸੀ। ਆ ਜੀ, ਜੇਕਰ ਤੁਸੀਂ ਇੱਥੇ ਕਰਕੇ ਇੱਕ ਵਾਰੀ ਗੌਰ ਕਰੋਗੇ, ਇਹ ਸ਼ਰਤਾਂ ਤੇ ਚੈੱਕਾਂ ਦੇ ਨੰਬਰ ਵੀ ਪਾਏ ਹੋਏ ਨੇ। ਹਾਂਜੀ, ਇਹ ਤੁਸੀਂ ਦੇਖੋ, ਇਹਦੇ ਵਿਚਕਾਰ ਇਹ ਸਾਰੇ ਚੈੱਕਾਂ ਦੇ ਨੰਬਰ ਪਾਏ ਹੋਏ ਨੇ। ਇਹਦੇ ਵਿਚਕਾਰ ਇੱਕ ਚੈੱਕ 2 ਲੱਖ ਦਾ, ਇੱਕ 2.25 ਲੱਖ ਦਾ ਜੀ, ਇੱਕ 3 ਲੱਖ ਦਾ ਚੈੱਕ ਹੈ। ਇਹ ਜਿਹੜੇ ਚੈੱਕ ਹੈ, ਇਹ ਚੈੱਕ ਜੋਤੀ ਭੰਡਾਰੀ ਪਤਨੀ ਗੌਰਵ ਭੰਡਾਰੀ ਦੇ ਨੇ। ਰਾਜੀਨਾਮੇ ਦੇ ਵਿਚਕਾਰ ਇਹ ਫੈਸਲਾ ਹੋਇਆ ਸੀ ਕਿ ਇਹਨਾਂ ਨੂੰ 7.25 ਲੱਖ ਰੁਪਇਆ, ਜਿਹਦਾ ਵਿਆਜ 12% ਮਹੀਨੇ ਦੇ ਹਿਸਾਬ ਜਦ ਤੱਕ ਉਹ ਨਹੀਂ ਦਿੰਦੇ, ਉਹ ਲਾਗੂ ਹੋਏਗਾ। ਇਹਨਾਂ ਨੂੰ 6 ਮਹੀਨਿਆਂ ਦਾ ਟਾਈਮ ਦਿੱਤਾ ਗਿਆ। ਇਹਨਾਂ ਨੂੰ ਇਹ ਪੇਮੈਂਟ ਕਰਨ ਲਈ 6 ਮਹੀਨੇ, ਸੱਤਵੇਂ ਪੈਰੇ ਦੇ ਵਿਚਕਾਰ ਸਾਫ਼-ਸਾਫ਼ ਲਿਖਿਆ ਕਿ 1 ਅਕਤੂਬਰ 2023 ਤੱਕ ਦਾ ਸਮਾਂ ਦਿੱਤਾ ਗਿਆ ਇਹਨਾਂ ਨੂੰ। ਗੌਰ ਕਰਨ ਵਾਲੀ ਗੱਲ ਇੱਕ ਹੋਰ ਹੈ ਕਿ ਇਸ ਮਿਆਦ ਦੇ ਦੌਰਾਨ ਇਹ ਜਿਹੜੇ ਚੈੱਕ ਸੀ, ਇਹ ਸ਼੍ਰੀ ਅਮਿਤ ਸੂਦ ਦੇ ਪਾਸ ਰਹਿਣੇ ਸੀ। ਇਹ ਤੁਸੀਂ ਦੇਖੋਗੇ, ਸੱਤਵੇਂ ਪੈਰੇ 'ਚ ਲਿਖਿਆ ਹੈ, ਦੌਰਾਨ ਇੱਕ ਚੈੱਕ ਇਹ ਚੈੱਕ ਸ਼੍ਰੀ ਅਮਿਤ ਸੂਦ ਪੁੱਤਰ ਸ਼੍ਰੀ ਕੁਲਦੀਪ ਸੂਦ ਵਾਸੀ ਪਿੰਡ ਕੰਗ ਧਾਰੀਵਾਲ ਜ਼ਿਲ੍ਹਾ ਗੁਰਦਾਸਪੁਰ ਪਾਸ ਰੱਖੇ ਜਾਣਗੇ। ਹੁਣ ਸੱਚਾਈ ਇਹ ਹੈ ਜੀ, ਸਾਡੇ ਬੈਠ ਕੇ ਫੈਸਲਾ ਕਰਾਉਣ ਦੇ ਬਾਵਜੂਦ ਉਹਨਾਂ ਨੇ ਇਹ ਜਿਹੜੇ ਐਗਰੀਮੈਂਟ ਦੇ ਹਿਸਾਬ ਨਾਲ ਆਪਣੇ ਤਾਂ ਹੱਕ ਇਹਨਾਂ ਨੇ ਸਾਰੇ ਮੰਨਣੇ ਸ਼ੁਰੂ ਕਰ ਦਿੱਤੇ। ਇਹਨਾਂ ਨੂੰ ਅੱਜ ਦੀ ਤਰੀਕ, ਅੱਜ 2 ਦਸੰਬਰ 2024 ਖਤਮ ਆਉਣ ਤੇ ਆ ਗਿਆ, ਉਹਨਾਂ ਨੇ 1 ਰੁਪਈਆ ਦੀ ਵੀ ਇਹਨਾਂ ਨੂੰ ਪੇਮੈਂਟ ਨਹੀਂ ਕੀਤੀ। ਜਿਹੜੇ ਤਿੰਨ ਚੈੱਕ ਅਮਿਤ ਸੂਦ ਪਾਸ ਰੱਖੇ, ਉਹਨੇ ਕਦੇ ਇਹਨਾਂ ਨੂੰ ਦਿੱਤੇ ਹੀ ਨਹੀਂ। ਤੇ ਕਾਨੂੰਨਨ ਜਦ ਤੱਕ ਉਹਨਾਂ ਨੇ ਇਹਨਾਂ ਨੂੰ ਇਹਨਾਂ ਦੇ ਹੱਕ ਦੀ ਪੈਸੇ ਨਹੀਂ ਦਿੱਤੇ, ਉਹ ਗੋਦਾਮ ਵੇਚਣ ਦੇ ਹੱਕਦਾਰ ਨਹੀਂ ਸਨ।
ਮੰਗ ਕੀ ਕਰਦੇ ਹੋ?
ਦੇਖੋ ਜੀ, ਮੇਰੀ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਇਹਨਾਂ ਦੇ ਹੱਕ ਇਹਨਾਂ ਨੂੰ ਦਵਾਏ ਜਾਣ।
ਸਾਡੇ ਹੱਕ ਨੂੰ ਦਵਾਏ।
ਜਿਹੜੇ ਦਸਤਾਵੇਜ਼ ਅਸਲ ਸਾਡੇ ਕੋਲ ਮੌਜੂਦ ਹੈ ਜੀ, ਚਾਹੇ ਉਹ ਰਜਿਸਟਰੀ ਹੈ, ਚਾਹੇ ਉਹ ਜਿਹੜਾ ਐਗਰੀਮੈਂਟ ਪੇਸ਼ ਕਰ ਰਹੇ ਉਹ, ਤੇ ਚਾਹੇ ਉਸ ਤੋਂ ਬਾਅਦ ਜਿਹੜਾ ਐਗਰੀਮੈਂਟ ਹੋਇਆ, ਜਿਹਦੇ ਵਿਚਕਾਰ ਮੈਂ ਵੀ ਬੈਠਿਆ ਸੀ, ਇਹਦੇ ਵਿੱਚ ਇਹ ਫੈਸਲਾ ਮੈਂ ਵੀ ਨਿਬੜਾਇਆ ਸੀਗਾ, ਤੇ ਬਾਕੀ ਹੋਰ ਵੀ ਮਹੱਲੇ ਵਾਲੇ ਮੋਹਤਬਾਰ ਪਤਵੰਤੇ ਸੰਤ ਸੱਜਣ ਵੀ ਬੈਠੇ ਸੀਗੇ, ਉਹਨਾਂ ਨੇ ਜਿਹੜਾ ਰਾਜੀਨਾਮਾ ਕਰਿਆ ਉਹ ਵੀ ਮੇਰੇ ਕੋਲ ਹੈ।
ਤੁਸੀਂ ਮੰਗ ਕੀ ਕਰਦੇ ਹੋ?
ਦੇਖੋ, ਸਾਡੀ ਮੰਗ ਹੈ ਇਹ ਕਿ ਬਈ ਇਹਨਾਂ ਦਸਤਾਵੇਜ਼ਾਂ ਨੂੰ ਪੁਲਿਸ ਪ੍ਰਸ਼ਾਸਨ, ਸਾਡੀ ਡਿਮਾਂਡ ਹੈ ਕਿ ਇਹਨਾਂ ਡਾਕੂਮੈਂਟਸ ਨੂੰ ਆਰਾਮੀ ਨਾਲ ਦੇਖਣ, ਪੜ੍ਹਨ ਤੇ ਉਹਦੇ ਹਿਸਾਬ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜਾ ਗੋਦਾਮ ਉਹਨਾਂ ਨੇ ਗੈਰ ਕਾਨੂੰਨੀ ਤੌਰ ਤੇ ਵੇਚਿਆ, ਉਹ ਇਹਨਾਂ ਨੂੰ ਵਾਪਸ ਦਵਾਇਆ ਜਾਏ ਜੀ, ਜੋ ਕਿ ਇਹਨਾਂ ਦੇ ਨਾਮ ਤੇ ਹੈ।
ਤੁਸੀਂ ਕੰਪਲੇਂਟ ਕੀਤੀ ਹੈ ਇਹਨਾਂ ਦੇ ਖਿਲਾਫ?
ਇਹਦੀ ਦਰਖਾਸਤ ਦਿੱਤੀ ਹੋਈ ਹੈ। ਦਰਖਾਸਤ ਇਸ ਵੇਲੇ ਏਐਸਆਈ ਰਣਜੀਤ ਸਿੰਘ ਕੋਲ ਚੱਲ ਰਹੀ ਹੈ। ਮੈਂ ਖੁਦ ਵੀ ਉਹਨਾਂ ਨੂੰ ਆਪਣੇ ਨੰਬਰ ਤੋਂ ਕਾਲ ਕੀਤੀ ਸੀ, ਲੇਕਿਨ ਉਹ ਮੇਰੀ ਕੋਈ ਗੱਲ ਸੁਣਨ ਨੂੰ ਰਾਜੀ ਨਹੀਂ ਹੈ। ਤੇ ਉਹਨਾਂ ਥਾਣੇ ਦੇ ਵਿਚਕਾਰ ਇਹਨਾਂ ਦੇ ਹੱਕ ਦੀ ਕੋਈ ਕਾਰਵਾਈ ਨਹੀਂ ਹੋ ਰਹੀ, ਇਸੇ ਕਰਕੇ ਮਜਬੂਰਨ ਸਾਨੂੰ ਇਹ ਰਿਪੋਰਟ ਤੁਹਾਨੂੰ ਦਿੱਤੀ ਜਾ ਰਹੀ ਹੈ ਜੀ।
ਹਾਂਜੀ।
ਦੇਖੋ ਜੀ, ਮੇਰੇ ਨਾਲ ਅਪੀਲ ਇਹ ਵੀ ਹੈ, ਤਾਂ ਆਪਣੇ ਧਾਰੀਵਾਲ ਦੇ ਜਿਹੜੇ ਵਸਨੀਕ ਹੈ ਜਾਂ ਫਿਰ ਹੋਰ ਵੀ ਕਿਸੇ ਜੋ ਵੀ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਦੀ ਆਪਸ ਪਰਿਵਾਰਿਕ ਵੰਡ ਜਿਹੜੀ ਹਜੇ ਕੰਪਲੀਟ ਖਤਮ ਨਹੀਂ ਹੋਈ, ਠੀਕ ਹੈ। ਜੇਕਰ ਕੋਈ ਵਿਅਕਤੀ ਇਹ ਕੋਈ ਵੀ ਪ੍ਰਾਪਰਟੀ ਜੋਤੀ ਭੰਡਾਰੀ, ਗੌਰਵ ਭੰਡਾਰੀ ਜਾਂ ਫਿਰ ਇਹਨਾਂ ਦੇ ਛੋਟੇ ਭਰਾ ਵਿਕਾਸ ਭੰਡਾਰੀ ਤੋਂ ਖਰੀਦਣਾ ਚਾਹੁੰਦਾ ਹੈ, ਤੇ ਪਹਿਲੇ ਇਹਨਾਂ ਦੀ ਰਜ਼ਾਮੰਦੀ ਜ਼ਰੂਰ ਲਈ ਜਾਵੇ। ਬਿਨਾਂ ਪੁੱਛਗਿੱਛ ਤੇ ਬਿਨਾਂ ਇਹਨਾਂ ਦੀ ਰਜ਼ਾਮੰਦੀ ਦੇ ਕੋਈ ਵੀ ਜਗ੍ਹਾ ਨਾ ਖਰੀਦੋ ਜੀ।
ਨਹੀਂ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਿਤ ਸੂਦ ਆ।
ਭਾਈ, ਉਹ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਗੌਰਵ ਭੰਡਾਰੀ ਨੇ ਚੈੱਕ ਦਿੱਤੇ ਸੀਗੇ, ਕਿਸ਼ਨ ਹੁਣਾਂ ਨੂੰ ਦੇਣੇ ਸੀਗੇ, ਉਹ ਤੁਸੀਂ ਤੁਹਾਡੇ ਕੋਲ ਜਮ੍ਹਾਂ ਕਰਾਏ ਪਰ ਤੁਸੀਂ ਦਿੱਤੇ ਨਹੀਂ, ਕੀ ਕਾਰਨ?
ਮੇਰੇ ਕੋਲ ਚੈੱਕ ਜਮ੍ਹਾਂ ਜ਼ਰੂਰ ਕਰਾਏ ਸੀਗੇ। ਭਰੀ ਸਭਾ 'ਚ ਫੈਸਲਾ ਹੋਇਆ ਸੀਗਾ, ਉਹਦੇ 'ਚ ਮੈਂ ਵੀ ਬੈਠਾ ਸੀਗਾ, ਬਿੱਟੂ ਪ੍ਰਧਾਨ ਸੀਗਾ, ਅਮਿਤ ਧੁੰਨਾ ਸੀਗਾ, ਅਜੇ ਮਹਾਜਨ ਸੀਗਾ। ਸਾਰਿਆਂ ਨੇ ਬਹਿ ਕੇ ਫੈਸਲਾ ਇੱਕ ਕੀਤਾ ਸੀਗਾ, ਜਿਹਦੇ ਵਿੱਚ ਕਿ ਕਿਸ਼ਨ ਨੂੰ ਜਿਹਨੇ ਆਪਣੀ ਪਾਈ ਆ ਰਜਿਸਟਰੀ, ਇਹਨੂੰ ਇਹਦੇ ਉਹ 2.5 ਫੁੱਟ ਦੀ ਪੌੜੀ ਤੇ ਉੱਤੇ ਦੋ ਦੁਕਾਨਾਂ, ਉਹਦਾ ਕਬਜ਼ਾ ਗੌਰਵ ਕੋਲ ਸੀਗਾ। ਉਹ ਕਬਜ਼ਾ ਜਿਹੜਾ ਵਾ ਇਹਨੂੰ ਦਵਾਇਆ ਸੀ, ਇਹਦਾ ਬਦਲੇ ਗੋਦਾਮ ਦਿੱਤਾ ਸੀਗਾ, ਗੋਦਾਮ ਦਾ ਕਬਜ਼ਾ ਗੌਰਵ ਨੂੰ ਦਿੱਤਾ ਸੀਗਾ। ਉਦੋਂ ਇਹਨਾਂ ਨੂੰ ਪੁੱਛਿਆ ਸੀ ਕਿ ਰਜਿਸਟਰੀ, ਉਦੋਂ ਆਪਣੇ ਜਿਹੜਾ ਹੋਣ ਵਾਲਾ ਬੱਚਾ ਸੀ ਉਹਦੀ ਵੀ ਸਹੁੰ ਖਾ ਗਿਆ ਸੀਗਾ, ਆਪਣੇ ਬੱਚੇ ਦੀ ਸਹੁੰ ਖਾ ਗਿਆ, ਆਪਣੇ ਕੋਲ ਰਜਿਸਟਰੀ ਹੈ ਨਹੀਂ ਕੋਈ ਵੀ। ਤੇ ਉਹ ਇੱਦਾਂ ਹੀ ਵਟਾਂਦਾ ਕਰਾਤਾ ਸੀ, ਉਹਦਾ ਕਬਜ਼ਾ ਉਹਨੂੰ ਕਰਾਤਾ ਸੀਗਾ ਤੇ ਜਿਹੜਾ ਗੌਰਵ ਕੋਲ ਕਬਜ਼ਾ ਸੀਗਾ ਉਹ ਕਬਜ਼ਾ ਕਿਸ਼ਨ ਨੂੰ ਕਰਾਤਾ ਸੀਗਾ।
ਉਹ ਤੁਹਾਡੇ ਕਹਿਣ ਦਾ ਮਤਲਬ ਕਿ ਸ਼ਹਿਰ ਦੇ ਮੋਹਤਬਰ ਬੰਦਿਆਂ ਬਹਿ ਕੇ ਤੇ ਰਾਜੀ ਇਹਨਾਂ ਫੈਸਲਾ ਕੀਤਾ।
ਬਹਿ ਕੇ ਫੈਸਲਾ ਕਰਕੇ ਇਹਨਾਂ ਦਾ ਕਬਜ਼ਾ ਜਿਹੜਾ ਦੁਕਾਨਾਂ ਸਿਰੇ ਚੜ੍ਹ ਗਿਆ ਸੀਗਾ। ਉਹ ਅਸੀਂ ਇਹਨਾਂ ਦੁਕਾਨਾਂ ਦਾ ਕੰਮ ਕਰਦਾ ਸੀ ਤੇ ਗੌਰਵ ਆਪਣਾ ਗੋਦਾਮ ਵੇਚ ਸਕਦਾ ਸੀਗਾ, ਕਿਉਂਕਿ ਉਹਨੇ ਕਹਿ ਤਾ ਸੀ ਮੇਰੇ ਕੋਲ ਰਜਿਸਟਰੀ ਨਹੀਂ ਕੋਈ ਵੀ। ਹੁਣ ਇਹਨਾਂ ਨੂੰ ਲਾਲਚ ਪੈ ਗਿਆ ਵਾ ਕਿ ਗੌਰਵ ਨੇ ਆਪਣਾ ਗੋਦਾਮ ਵੇਚਿਆ ਵਾ ਤੇ ਅਸੀਂ ਗੌਰਵ ਕੋਲ ਪੈਸੇ ਠੱਗੀਏ, ਕਿਉਂਕਿ ਹਰ ਗੱਲ ਤੇ ਪੈਸੇ ਮੰਗਦਾ ਕਿਸ਼ਨ, ਹਰ ਗੱਲ ਤੇ। ਹੁਣ ਜੇ ਆਪਣੀ ਮਾਂ ਨੂੰ ਆਪਣੇ ਨਾਲ ਰੱਖਣ ਦਿਆ ਵਾ ਤਾਂ ਵੀ ਕਹਿੰਦਾ ਮੈਨੂੰ ਪੈਸੇ ਦਿਓ 2000 ਰੁਪਏ ਮਹੀਨਾ। ਜੇ ਉਹਨਾਂ ਦੋਵਾਂ ਭਰਾਵਾਂ ਕੋਲ ਨਹੀਂ ਪਾਲੀ ਜਾਂਦੀ, ਇਹਨੇ ਰੱਖੀ ਆ, ਤੇ ਉਹਨਾਂ ਕੋਲ ਵੀ ਪੈਸੇ ਮੰਗਦਾ ਕਿ ਮੈਨੂੰ ਮਾਂ ਦੀ ਮੈਂ ਰੱਖਣੀ ਆ ਤੇ ਮੈਨੂੰ ਪੈਸੇ ਦਿਓ ਉਹਦੇ। 2000 ਰੁਪਏ ਮਹੀਨਾ ਉਹ ਮੰਗਦਾ ਵਾ, ਫਿਰ ਕਹਿੰਦਾ ਮੈਂ ਹਿੱਸਾ ਵੀ ਮਾਂ ਦਾ ਲੈਣਾ ਵਾ।
ਤੇ ਜਿਹੜੇ ਚੈੱਕ ਹੈ, ਚੈੱਕ ਦਾ ਕੀ ਮਤਲਬ ਚੈੱਕ ਕਿਉਂ ਨਹੀਂ ਦਿੱਤੇ ਤੁਸੀਂ?
ਜਿਹੜੇ ਚੈੱਕ, ਉਹ ਚੈੱਕ ਆਪਾਂ ਨੂੰ ਗੌਰਵ ਭੰਡਾਰੀ ਵਾਪਸ ਕਰ ਦਿੱਤੇ, ਕਿਉਂਕਿ ਘਰ ਦਾ ਮਸਲਾ ਜਿਹੜਾ ਉਹ ਸਿਰ ਨਹੀਂ ਸੀ ਚੜ੍ਹਿਆ, ਇਸ ਕਰਕੇ ਚੈੱਕਾਂ ਦਾ ਰੋਲ ਹੀ ਕੋਈ ਨਹੀਂ। ਚੈੱਕਾਂ ਦਾ ਰੋਲ ਸੀਗਾ ਘਰ ਦਾ, ਮਕਾਨ ਦਾ। ਇੱਕ ਪਲਾਟ ਜਿਹੜਾ ਇਹਨਾਂ ਉਹਦਾ ਵੀ ਸਾਂਭਿਆ ਵਾ ਆਪਣੇ ਫਾਦਰ ਸਾਹਿਬ ਕੋਲ, ਇਹਨੇ ਪਹਿਲਾਂ ਹੀ ਰਜਿਸਟਰੀ ਉਹਦੀ ਕਰਾ ਲਈ ਆ ਆਪਣੇ ਨਾਂ ਤੇ। ਇਹ ਹਰ ਬੰਦੇ ਜਿਹੜਾ ਵਾ ਕਿਸ਼ਨ ਨਾਲ ਠੱਗੀਆਂ ਮਾਰਨ ਡਿਆ ਵਾ, ਕਿਸ਼ਨ ਨੂੰ ਠੱਗੀਆਂ ਮਾਰਨ ਤੋਂ ਸਿਵਾ ਕੋਈ ਕੰਮ ਨਹੀਂ ਹੈਗਾ। ਹੁਣ ਵੀ ਅੱਜ ਦੀ ਡੇਟ 'ਚ ਵੀ ਇਹੋ ਕਹਿੰਦਾ ਵਾ ਕਿ ਮੈਨੂੰ ਜਿੰਨੇ ਪੈਸੇ ਮਿਲ ਜਾਣ, ਜਿੰਨੇ ਖੋਹੇ ਜਾਣ ਗੌਰਵ ਭੰਡਾਰੀ ਕੋਲੋਂ ਮੈਂ ਖੋਹ ਲਾਂ। ਬਸ ਇਸੇ ਗੱਲ ਦੀ ਲੜਾਈ ਆ। ਚੈੱਕ ਜਿਹੜੇ ਆਪਾਂ ਚੈੱਕ ਉਹਨਾਂ ਵਾਪਸ ਕਰਤੇ ਆ।